ਅਸੀਂ ਤਾਂ 4 ਸਾਲਾਂ ਦੇ ਮਰੇ ਹੋਏ ਆ, ਜਮਾਂ ਤਾਂ ਤਲੀ ਤੇ ਧਰੀ ਹੋਈ ਆ, ਆਪਾਂ ਮਰਨ ਨੂੰ ਤਿਆਰ।
ਮਾਤਾ ਚਰਨ ਕੌਰ ਤੇ ਬਾਪੂ balkaur Singh ਮਾਨਸਾ SSP ਦਫ਼ਤਰ ਵਿਖੇ ਧਰਨਾ ਲਾ ਕੇ ਇਸ ਕਰਕੇ ਬੈਠੇ ਹਨ। ਉਹਨਾਂ ਨਾਲ ਬਹੁਤ ਵੱਡੀ ਠੱਗੀ ਹੋਈ ਸੀ, ਜਿਸ ਵਿੱਚ ਕਿ ਸਿੱਧੂ ਮੂਸੇਵਾਲੇ ਦੇ ਚੈਨਲ ਰਾਹੀਂ ਜੋ ਵੀ ਇਨਕਮ ਹੋਈ ਉਹਨਾਂ ਤੱਕ ਨਹੀਂ ਪਹੁੰਚਾਈ ਗਈ। ਇਸ ਕਰਕੇ ਬਾਪੂ balkaur Singh ਨੇ ਇਸ ਗੱਲ ਉੱਪਰ FIR ਦਰਜ ਕਰਵਾਈ ਸੀ ਤੇ ਕਿਸੇ ਵੀ ਚੀਜ਼ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਬਾਕੀ ਦੇਖੋ ਤੁਸੀਂ ਇਹ ਪੂਰੀ ਵੀਡੀਓ ਤੇ ਇਹ ਵੀਡੀਓ ਨੂੰ ਹੋਰਨਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਅਸੀਂ ਤਾਂ 4 ਸਾਲਾਂ ਦੇ ਮਰੇ ਹੋਏ ਆ, ਜਮਾਂ ਤਾਂ ਤਲੀ ਤੇ ਧਰੀ ਹੋਈ ਆ, ਆਪਾਂ ਮਰਨ ਨੂੰ ਤਿਆਰ। ਜੇ ਗਲਤ ਹੈ ਤਾਂ ਗਲਤ ਕਹਿ ਕੇ ਸਾਨੂੰ ਜਵਾਬ ਦੇ ਦਿਓ, ਅਸੀਂ ਆਪਦੇ ਘਰੇ ਬੈਠ ਜਾਂਗੇ ਆਰਾਮ ਨਾਲ।
ਬਿਲਕੁਲ ਭ੍ਰਿਸ਼ਟ ਹੈ ਪੁਲਿਸ ਸਾਰੀ, ਭ੍ਰਿਸ਼ਟ ਹੈ। ਚਲਾ ਚਲਾ ਕੇ ਕਹਿੰਦੇ ਆ ਭ੍ਰਿਸ਼ਟ ਹੈ, ਮਾਨਸਾ ਪੁਲਿਸ ਭ੍ਰਿਸ਼ਟ ਹੈ। ਬਿਲਕੁਲ
ਇਹਨਾਂ ਨੂੰ ਲਾਰਾ ਲਾ ਦਿੰਦੇ ਨੇ, ਅੱਜ ਜੀ ਉੱਥੇ ਪਈ ਆ ਫਾਈਲ, ਅੱਜ ਜੀ ਉੱਥੇ ਪਈ ਆ ਫਾਈਲ। 15 ਦਿਨ ਹੋ ਗਏ ਇਹਨਾਂ ਨੂੰ ਚੱਕਰ ਕਟਾਉਂਦਿਆਂ ਨੂੰ। ਵੀ ਅਸੀਂ ਆਪਦੀ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਦਾ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਆਪਣੀ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ। ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ, CI ਦੇ ਵਿੱਚ VIP ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤਾ ਸਾਨੂੰ, ਮਾੜੀ ਜੀ ਇੰਨੀ ਕੁ ਭੁੱਕੀ ਦਾ ਤਾਂ ਪਤਾ ਲੱਗ ਜਾਂਦਾ ਵੀ ਫਲਾਣੇ ਕੋਲੇ ਭੁੱਕੀ ਹੈ।
ਲੱਖਾਂ ਰੁਪਈਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ।
ਗੱਡੀਆਂ ਭਰ ਕੇ ਲਾਇਸੈਂਸ ਅਸਲੇ ਦੀਆਂ ਲਈ ਤੁਰੇ ਫਿਰਦੇ ਰਹੇ ਨੇ। ਸਾਡਾ ਮਾਨਸਾ ਪ੍ਰਸ਼ਾਸਨ ਆਰਾਮ ਨਾਲ ਨੀਂਦ ਸੁੱਤਾ ਪਿਆ, ਗੂੜ੍ਹੀ ਨੀਂਦ ਸੁੱਤਾ ਪਿਆ। 5 ਦਿਨ ਇੱਥੇ ਫਿਰਦੇ ਰਹੇ ਨੇ ਮਾਨਸਾ ਦੇ ਵਿੱਚ ਗੇੜੇ ਕੱਢਦੇ ਉਹ,
ਇਹ ਸ਼੍ਰੇਣੀ ਦੇ ਗੈਂਗਸਟਰ ਨੂੰ CI ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ SSP ਸਾਹਿਬ ਨੂੰ ਪਤਾ ਨਾ ਹੋਵੇ, ਇਹ ਮਾਨਸਾ ਪੁਲਿਸ ਦੇ ਕਾਰਨਾਮੇ ਨੇ।
ਪਤਾ ਨਾ ਹੋਵੇ।
ਡਰਾਮੇ ਕੀਤੇ ਵੱਡੇ ਵੱਡੇ, ਪ੍ਰਹਾਰ ਕਿੱਥੇ ਪ੍ਰਹਾਰ ਕਰਦੇ ਹੋ? ਪਹਿਲਾਂ ਜਿਹੜੇ ਤੁਹਾਡੇ ਖਾਕੀ 'ਚ ਬੈਠੇ ਨੇ ਉਹਨਾਂ ਨੂੰ ਤਾਂ ਫੜ ਲਓ। ਅਸੀਂ ਤਾਂ ਉਜੜੀ ਐ, ਸਾਨੂੰ ਕੋਈ ਪਰਵਾਹ ਨਹੀਂ, ਸਾਡੀ ਤਾਂ ਤਲੀ ਤੇ ਧਰੀ ਹੋਈ ਐ। ਯਾਰ ਪਾਣੀ ਦਾ ਕਰੀ, ਪਾਣੀ ਪਿਆ, ਪਾਣੀ ਦਾ ਲਿਆ।